ਸਵਿਧਾਨ ਦੇ ਮੁਤਾਬਕ ਜਦੋਂ ਵਿਅਕਤੀ ਕਿਸੇ ਹੋਰ ਅਹੁਦੇਾਸਤੇ ਚੁੜਿਆ ਜਾਂਦਾ ਹੈ ਜਾਨੀ ਕਿ ਮੈਂਬਰ ਆਫ ਪਾਰਲੀਮੈਂਟਾਸਤੇ ਮੈਂ ਚੁਣਿਆ ਗਿਆ ਲੁਧਿਆਣੇ ਤੋਂ ਫਿਰ ਮੈਂ ਆਪ ਦਾ ਅਸਤੀਫਾ ਜਿਹੜਾ ਹੈਗਾ ਉਹ ਅੱਜ ਸਪੀਕਰ ਸਾਹਿਬ ਨੂੰ ਦੇਣ ਵਾਸਤੇ ਆਇਆ ਕਿਉਂਕਿ ਇਸ ਵਿਧਾਨ ਸਭਾ ਦੀ ਪੌੜੀਆਂ ਚੜਨ ਵਾਸਤੇ ਬੜਾ ਤਸੱਦਦ ਕੀਤਾ ਬੜਾ ਜਦੋਜਹਿਦ ਕੀਤੀ ਗਈ ਹੈ ਮੈਨੂੰ ਲੱਗਦਾ ਹੈ ਔਰ ਸੱਚੇ ਪਾਤਸ਼ਾਹ ਨੇ ਬਹੁਤ અપਾਰ ਕੀਤਾ અપਾਰ ਕਿਰਪਾ ਕੀਤੀ ਮੇਰੇ ਤੇ ਔਰ 2012 ਜਿਰੂ ਮੈਂ ਸਭ ਤੋਂ ਛੋਟੀ ਉਮਰ ਸੀ 33 ਵਰਿਆਂ ਦਾ ਸੀਗਾ ਮੈਨੂੰ ਇਸ ਵਿਧਾਨ ਸਭਾ ਦੀਆਂ ਪੌੜੀਆਂ ਚੜਨ ਦਾ ਮੌਕਾ ਮਿਲਿਆ ਔਰ ਮੈਂ ਜਿੰਨਾ ਕੁ ਮੇਰੇ ਚ ਜਾਨ ਸੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਉਰੇ ਮੁਤਾਬਕ ਬੇਖੂਬੀ ਨਾਲ ਆਪ ਦਾ ਜਿਹੜਾ ਸਮਾਂ ਇੱਥੇ ਨਿਭਾਇਆ ਮੇਰਾ ਖਲ ਤਕਰੀਬਨ ਤਕਰੀਬਨ 12 ਸਾਲ ਇਸ ਵਿਧਾਨ ਸਭਾ ਚ ਅ ਗੁਜ਼ਾਰੇ ਹੈ ਹੁਣ ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲਿਆ ਵਾਹਿਗੁਰੂ ਮੇਰ ਕਰਨ ਕਿ ਉੱਥੇ ਜਾ ਕੇ ਵੀ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕੀਏ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦੀ ਆਵਾਜ਼ ਉਠਾ ਸਕੀਏ ਸੋ ਇਸ ਕਰਕੇ ਅੱਜ ਮੈਂ ਤੇ ਬਾਜਵਾ ਸਾਹਿਬ ਤੇ ਸੰਧੂ ਸਾਹਿਬ ਤੇ ਹੋਰ ਮੇਰੇ ਸਾਥੀ ਮੋਹਿਤ ਜੀ ਹਰੀਨ ਤੇ ਮਨੀਸ਼ ਜੀ ਮੈਡਮ ਸਾਡੇ ਹਿੰਦੂ ਜੀ ਅਸੀਂ ਸਾਰੇ ਇਕੱਠੇ ਹੋਏ ਸੀ ਘਰੇ ਉੱਥੇ ਆਫਿਸ ਦੇ ਵਿੱਚ ਤੇ ਅਸੀਂ ਆਖਿਆ ਕਿਉਂ ਨਾ ਜਾ ਕੇ ਅਸੂਫਾ ਲੈ ਕੇ ਆਈਏ क्योंकि बहुत व्डा रुतबा है विधानसभा का और बहुत मान बख्श है सो so, इस करके स्पीकर साहब ना